ਬਠਿੰਡਾ ਸਿਵਲ ਹਸਪਤਾਲ ਦੇ ਇੱਕ ਮੁਲਾਜ਼ਮ ਦੀ ਪਾਤੜਾਂ ਵਿਖੇ ਵਿਜੀਲੈਂਸ ਵੱਲੋਂ ਕੀਤੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਮੁਲਾਜ਼ਮਾਂ ਦਾ ਧਰਨਾ ਪਹੁੰਚਿਆ ਨੌਵੇਂ ਦਿਨ ਵਿੱਚ। 2 ਘੰਟੇ ਹਰ ਰੋਜ਼ ਲਗਾਇਆ ਜਾ ਰਿਹਾ ਧਰਨਾ। ਵੀਰਵਾਰ ਨੂੰ 10:30 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਧਰਨਾ ਦੇ ਰਹੇ ਮੁਲਾਜ਼ਮਾਂ ਵੱਲੋਂ ਆਗੂਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਾਜ ਸਿੰਘ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹ ਬਿਲਕੁਲ ਗਲਤ ਕੀਤੀ ਗਈ ਹੈ, ਕਿਉਂਕਿ ਅਫਸਰਾਂ ਦੇ ਕਹਿਣ ਤੇ ਹੀ ਰਾਜ ਸਿੰਘ ਨੇ ਕਿਸੇ ਪ੍ਰਾਈਵੇਟ ਬੰਦੇ ਤੋਂ 20,000 ਰੁਪਇਆ ਫੜਿਆ ਸੀ ਤੇ ਉਹ ਅੱਗੇ ਉਸ ਆਪਣਾ ਡਾਕਟਰ ਨੂੰ ਦੇਣਾ ਸੀ, ਜਿਸ ਨੂੰ ਲੈ ਕੇ ਉਸ ਦੀ ਗ੍ਰਿਫਤਾਰੀ ਨੂੰ ਇਹਨਾਂ ਵੱਲੋਂ ਗਲਤ ਦੱਸਿਆ ਗਿਆ। ਉਹਨਾਂ ਕਿਹਾ ਕਿ ਅਫਸਰਸ਼ਾਹੀ ਕਿਤੇ ਵੀ ਉਸ ਦੇ ਵਿੱਚ ਆਪਣਾ ਪੈਰ ਨਹੀਂ ਲਗਾ ਰਹੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਆਪਣਾ ਜਿਹੜਾ ਧਰਨਾ ਹੈ, ਇਹ ਲੋਕਾਂ ਦੇ ਭਾਵਨਾ ਨੂੰ ਦੇਖਦੇ ਹੋਏ 2 ਘੰਟੇ ਹਰ ਰੋਜ਼ ਦਾ ਕੀਤਾ ਗਿਆ ਹੈ, ਜੋ 9 ਤੋਂ 11 ਵਜੇ ਤੱਕ ਇਹਨਾਂ ਵੱਲੋਂ ਅੱਜ ਇਹ ਜਿਹੜਾ ਇੱਥੇ ਆਪਣਾ ਧਰਨਾ ਦਿੱਤਾ ਬਠਿੰਡਾ ਦੇ ਸਿਵਲ ਸਰਜਨ ਦਫ਼ਤਰ ਦੇ ਬਾਹਰ, ਉਹ ਨੌਵੇਂ ਦਿਨ ਦੇ ਵਿੱਚ ਪਹੁੰਚ ਚੁੱਕਾ ਹੈ।
ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਧਰਨਾ ਤੇ?
ਮੈਂ ਸਵਰਨਜੀਤ ਕੌਰ, ਨਰਸਿੰਗ ਐਸੋਸੀਏਸ਼ਨ ਬਠਿੰਡਾ ਦੀ ਪ੍ਰੈਜ਼ੀਡੈਂਟ ਹਾਂ।
ਕੀ ਮਾਮਲਾ ਪ੍ਰਦਰਸ਼ਨ ਕੀਤਾ, ਕਿੰਨੇ ਦਿਨ ਹੋ ਗਏ?
ਇਹ ਸਾਡਾ ਜਿਹੜਾ ਰਾਜ ਸਿੰਘ ਸਾਡਾ ਮੁਲਾਜ਼ਮ ਸੀਗਾ, ਵਿਜੀਲੈਂਸ ਸਾਡੀ ਇੱਥੋਂ ਟੀਮ ਤਿਆਰ ਹੋ ਕੇ ਗਈ ਸੀ ਸਿਵਲ ਸਰਜਨ ਬਠਿੰਡਾ ਦੀਆਂ ਹਦਾਇਤਾਂ ਦੇ ਮੁਤਾਬਕ। ਇਹ ਸਾਡਾ ਸੀਗਾ ਮਾਮਲਾ ਇਹ ਸੀ ਕਿ ਸਾਨੂੰ ਇੱਥੇ ਕੋਈ ਇਨਫਾਰਮਰ ਨੇ ਦੱਸਿਆ ਸੀ, ਇਨਫੋਰਮੇਸ਼ਨ ਮਿਲੀ ਸੀ ਕਿ ਵੀ ਕਿਤੇ ਪਾਤੜਾਂ ਸ਼ਹਿਰ ਦੇ ਵਿੱਚ ਸੈਕਸ ਡਿਟਰਮੀਨੇਸ਼ਨ ਹੋ ਰਹੀ ਹੈ ਤੇ ਉੱਥੇ ਜਾ ਕੇ ਇਹਨਾਂ ਨੇ ਛਾਪਾ ਮਾਰਨਾ ਸੀ। ਸਾਡੇ ਸਿਵਲ ਸਰਜਨ ਆਫਿਸ ਵੱਲੋਂ ਇੱਕ ਵਿਜੀਲੈਂਸ ਟੀਮ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਰਾਜ ਉਸ ਟੀਮ ਦਾ ਮੈਂਬਰ ਸੀ। ਉੱਥੇ ਜਦੋਂ ਟੀਮ ਪਹੁੰਚਦੀ ਹੈ ਤਾਂ ਰਾਜ ਨੂੰ ਇੱਕ ਪਹਿਲੀ ਟੀਮ ਦਾ ਆਗੂ ਬਣਾ ਦਿੱਤਾ ਜਾਂਦਾ ਹੈ ਕਿ ਉਹਨੇ ਪਹਿਲਾਂ ਜਾ ਕੇ ਆਪਣੀ ਜਿਹੜੀ ਕਾਰਵਾਈ ਹੈ, ਪੈਸੇ ਦਾ ਲੈਣ ਦੇਣ ਕਰਨਾ ਸੀ ਡਾਕਟਰ ਦੇ ਨਾਲ, ਵੀ ਉਹ ਰਾਜ ਸਿੰਘ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ। ਜਦੋਂ ਉੱਥੇ ਇਹ ਗੱਲ ਉਹਨਾਂ ਨੂੰ ਪਤਾ ਲੱਗਦੀ ਹੈ ਕਿ ਵੀ ਜਿਹੜਾ ਆਪਾਂ ਡਾਕਟਰ ਨਾਲ ਮਤਲਬ ਗੱਲ ਹੁੰਦੀ ਹੈ, ਜਿਹੜਾ ਇਨਫੋਰਮੇਸ਼ਨ ਦਿੰਦਾ ਸੀ, ਉਹਨੇ ਕਿਹਾ ਕਿ ਵੀ ਉਹ 40,000 ਨਹੀਂ, ਉਹ 60,000 ਰੁਪਏ ਦੀ ਡਿਮਾਂਡ ਕਰਦਾ ਹੈ। ਤਾਂ ਰਾਜ ਸਿੰਘ ਨੂੰ ਫਿਰ ਉਹੀ ਉਹ ਕਹਿੰਦਾ ਹੈ ਕਿ ਆਪਾਂ ਜਿਹੜਾ 20,000 ਦਾ ਅਰੇਂਜਮੈਂਟ ਆ ਵੀ ਆਪਾਂ ਕਿਸੇ ਤੋਂ ਇੱਥੋਂ ਲੈ ਕੇ ਉਧਾਰ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ 20,000 ਰੁਪਏ ਵਾਪਸ ਦੇ ਦਾਂਗੇ। ਫਿਰ ਜਦੋਂ ਰਾਜ ਸਿੰਘ ਨੇ ਆਪਣੇ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਕਿ ਸਰ, ਉਹ 60,000 ਰੁਪਏ ਦੀ ਡਿਮਾਂਡ ਕਰਦੇ ਆ ਤਾਂ 20,000 ਰੁਪਏ ਦਾ ਇਹ ਬੰਦਾ ਲੈਣ ਦੇਣ ਆਪਣਾ ਕਰਵਾ ਰਿਹਾ, ਵੀ ਕੀ ਕਰਾਂ? ਤਾਂ ਆਪਣੇ ਅਫਸਰਾਂ ਨੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਰਾਜ ਸਿੰਘ, ਤੁਸੀਂ 20,000 ਦਾ ਅਰੇਂਜਮੈਂਟ ਕਰ ਲਓ ਤੇ ਆਪਾਂ 60,000 ਰੁਪਇਆ ਦੇ ਕੇ ਆਪਾਂ ਉਹ ਟੀਮ ਦੀ ਰੇਡ ਮਾਰਨੀ ਆ। ਪਰ ਉਹ ਬੰਦੇ ਨੇ ਆਪਣਾ ਮਿਸ਼ਨ ਸਕਸੈਸਫੁਲ ਕਰਨ ਦੇ ਲਈ 20,000 ਰੁਪਇਆ ਉਸ ਬੰਦੇ ਤੋਂ ਲੈ ਲਿਆ। ਪਰ ਉਸ ਤੋਂ ਦੌਰਾਨ ਕੀ ਹੁੰਦਾ ਕਿ ਜਿਹੜਾ ਉਹ ਪੈਸਾ ਸੀ, ਉਹ ਬੰਦਾ ਪਹਿਲਾਂ ਹੀ ਇੱਕ ਮਤਲਬ ਉਸ ਡਾਕਟਰ ਦੇ ਨਾਲ ਮਿਲਿਆ ਹੋਇਆ ਸੀ ਜਾਂ ਉਹ ਵਿਜੀਲੈਂਸ ਟੀਮ ਦਾ ਕੋਈ ਹਿੱਸਾ ਸੀ, ਤਾਂ ਉਹ ਵਿਜੀਲੈਂਸ ਟੀਮ ਦੀ ਉਸ ਬੰਦੇ ਤੇ ਰੇਡ ਮਰਵਾ ਦਿੱਤੀ ਜਾਂਦੀ ਹੈ ਤੇ 20,000 ਰੁਪਇਆ ਜਿਹੜਾ ਕਿ ਉਹ ਰਾਜ ਸਿੰਘ ਤੋਂ ਬਰਾਮਦ ਕਰ ਲੈਂਦੇ ਆ। ਹਾਲਾਂਕਿ ਉਹ ਸਾਡੇ ਅਫਸਰਾਂ ਨੇ ਹੀ ਉਹਨੂੰ ਕਿਹਾ ਹੁੰਦਾ ਕਿ 20,000 ਰੁਪਇਆ ਲੈ ਕੇ ਆਉਣਾ, ਉਹਦੇ ਵਿੱਚ ਕੋਈ ਰਾਜ ਸਿੰਘ ਦੀ ਕੋਈ ਗਲਤੀ ਨਹੀਂ ਸੀ। ਇਸ ਕਰਕੇ ਜਿਹੜਾ ਰਾਜ ਸਿੰਘ ਆ ਨਿਰਦੋਸ਼, ਉਹਨੂੰ ਫੜਿਆ ਗਿਆ। ਤੇ ਸਾਡਾ ਮੇਨ ਰੋਸ ਧਰਨਾ ਇਸੇ ਲਈ ਹੈ ਕਿ ਜਿਹੜਾ ਉਹ 20,000 ਦਾ ਗੱਲਬਾਤ ਆ, ਉਹ ਸਿਵਲ ਸਰਜਨ ਆਫਿਸ ਬਠਿੰਡਾ ਆਪਣੇ ਵਿਜੀਲੈਂਸ ਜਿਹੜੀ ਟੀਮ ਸੀ ਉਹਨਾਂ ਤੋਂ ਲਿਖਾ ਕੇ ਲਵੇ ਕਿ 20,000 ਉਹਨਾਂ ਦੇ ਕਹਿਣ ਤੇ ਉਹਨੇ ਲਿਆ, ਤਾਂ ਕਿ ਉਹ ਰਾਜ ਸਿੰਘ ਦੀ ਰਿਹਾਈ ਵੱਲ ਉਹ ਪੁਆਇੰਟ ਅੱਗੇ ਆ ਸਕੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਗਗਨਦੀਪ ਹੈ ਜੀ। ਮਾਮਲਾ ਪਿਛਲੇ 9 ਦਿਨਾਂ ਤੋਂ ਜਾਣੀ ਇੱਥੇ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਬਾਹਰ ਮੂਹਰੇ ਅਸੀਂ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਹਾਂ। ਪਿਛਲੇ ਪਰਸੋਂ ਜਿਹੜਾ ਹੈ ਉਹ ਇੱਕ ਵੱਡਾ ਧਰਨਾ ਵੀ ਜਿਹੜਾ ਉਹ ਕੀਤਾ ਜਾ ਚੁੱਕਿਆ ਔਰ ਸਾਰੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਇਸ ਗੱਲ ਦੇ ਉੱਤੇ ਸਹਿਮਤ ਨੇ ਵੀ ਪਿਛਲੇ ਦਿਨੀਂ ਜਿਹੜੀ ਪਾਤੜਾਂ ਵਿਖੇ ਰੇਡ ਕਰਨ ਗਈ ਟੀਮ ਸੀ, ਉਹਦੇ ਵਿੱਚ ਰਾਜ ਸਿੰਘ ਜਿਹੜਾ ਸੀਗਾ ਇੱਕ ਕਰਮਚਾਰੀ ਸ਼ਾਮਲ ਸੀ, ਜਿਹਨੂੰ ਵਿਜੀਲੈਂਸ ਦੀ ਟੀਮ ਜਿਹੜੀ ਆ ਉਸ ਨੇ ਹਿਰਾਸਤ 'ਚ ਲਿਆ ਹੋਇਆ। ਉਸ ਟੀਮ ਵੱਲੋਂ ਬਿਨਾਂ ਜਾਂਚ ਕੀਤਿਆਂ ਜਿਹੜਾ ਉਹ ਕਰਮਚਾਰੀ ਹਿਰਾਸਤ 'ਚ ਲਿਆ ਹੋਇਆ ਤੇ ਸਾਡੇ ਵੱਲੋਂ ਇਸ ਗੱਲ ਦੀ ਮੰਗ ਕੀਤੀ ਜਾ ਰਹੀ ਆ ਕਿ ਜਿਹੜੀ ਟੀਮ ਉਹਨੂੰ ਨਾਲ ਲੈ ਕੇ ਗਈ ਸੀ, ਉਹ ਉਹਦੀ ਪਿੱਠ ਤੇ ਖੜ੍ਹੇ। ਇਸ ਕਰਕੇ ਜਿਹੜੀ ਪਿਛਲੇ 9 ਦਿਨਾਂ ਤੋਂ ਇੱਥੇ ਹੜਤਾਲ ਕੀਤੀ ਜਾ ਰਹੀ ਆ। ਹੁਣ ਇਹ ਹੜਤਾਲ ਜਿਹੜੀ ਆ ਉਹ 9 ਤੋਂ ਜਾਣੀ 11 ਵਜੇ ਤੱਕ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ, ਜਾਣੀ ਸੇਵਾਵਾਂ ਦੀਆਂ ਜਿਹੜੀਆਂ ਲੋੜਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ 2 ਘੰਟਿਆਂ ਦੀ ਹੜਤਾਲ ਜਿਹੜੀ ਆ ਉਹ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਆਪਾਂ 2 ਦਿਨਾਂ ਦੀ ਕਰਿਆ ਕਰਾਂਗੇ, ਕਿਉਂਕਿ ਇਸ ਸੰਘਰਸ਼ ਦੇ ਬਹੁਤ ਲੰਬਾ ਚੱਲਣ ਦੀ ਉਮੀਦ ਆ। ਅਫਸਰਸ਼ਾਹੀ ਵੱਲੋਂ ਲਗਾਤਾਰ ਜਿਹੜੀ ਆ ਉਹ ਰਾਜ ਸਿੰਘ ਦੇ ਮਾਮਲੇ ਦੇ ਵਿੱਚ ਪਿੱਠ ਦਿਖਾਈ ਜਾ ਰਹੀ ਆ। ਉਹ ਜਿਹੜੀ ਆ ਅਫਸਰਸ਼ਾਹੀ ਲਗਾਤਾਰ ਪਿੱਛੇ ਹਟ ਰਹੀ ਆ। ਜਾਣੀ ਜਥੇਬੰਦੀਆਂ ਨੂੰ ਜਿਹੜੀ ਗੱਲ ਰਾਜ ਸਿੰਘ ਵੱਲੋਂ ਦੱਸੀ ਗਈ ਆ, ਜੋ ਉੱਥੇ ਘਟਨਾ ਵਾਪਰੀ ਆ, ਉਸ ਗੱਲ ਨੂੰ ਆਪਣੀ ਰਿਪੋਰਟ ਦੇ ਵਿੱਚ ਅਫਸਰਸ਼ਾਹੀ ਜਿਹੜੀ ਆ ਉਹ ਦਰਜ ਕਰਨ ਵਾਸਤੇ ਤਿਆਰ ਨਹੀਂ ਹੈਗੀ, ਕਿਉਂਕਿ ਉਸ ਚੀਜ਼ ਦੇ ਦਰਜ ਹੋਣ ਦੇ ਨਾਲ ਰਾਜ ਸਿੰਘ ਦੀ ਰਿਹਾਈ ਜਿਹੜੀ ਆ ਉਹ ਸੰਭਵ ਬਣ ਸਕਦੀ ਆ। ਪਰ ਇੱਥੋਂ ਦੀ ਜਿਹੜੀ ਅਫਸਰਸ਼ਾਹੀ ਆ ਉਹ ਇਸ ਗੱਲ ਨੂੰ ਮੰਨਣ ਵਾਸਤੇ ਵੀ ਤਿਆਰ ਨਹੀਂ। ਔਰ ਕੱਲ੍ਹ ਵੀ ਜਿਹੜੀ ਇਸ ਟੀਮ ਨੂੰ ਸੀਗਾ ਉਹ ਚੰਡੀਗੜ੍ਹ ਡਾਇਰੈਕਟੋਰੇਟ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਉੱਥੇ ਵੀ ਸਿਰਫ ਡੀਐਫਓ ਤੇ ਜਿਹੜੇ ਉਹਦੇ ਨਾਲ ਦੇ ਸੀ, ਸਿਰਫ ਉਹਨਾਂ ਦੀ ਗੱਲ ਸੁਣੀ ਗਈ। ਚੌਥਾ ਦਰਜਾ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨੂੰ ਉੱਥੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਦੀ ਕੋਈ ਗੱਲ ਸੁਣੀ ਨਹੀਂ ਗਈ, ਕਿਉਂਕਿ ਉਹ ਇਸ ਕੇਸ ਨੂੰ ਆਪਦੇ ਫੇਵਰ ਦੇ ਵਿੱਚ ਭੁਗਤਾਉਣ ਤੇ ਜਿਹੜੀ ਅਫਸਰਸ਼ਾਹੀ ਦਾ ਜ਼ੋਰ ਲੱਗਿਆ ਹੋਇਆ। ਇਸ ਕਰਕੇ ਜਿਹੜੀ ਇਹ ਲਗਾਤਾਰ 9 ਤੋਂ 11 ਵਜੇ ਤੱਕ ਦੀ ਜਿਹੜੀਆਂ ਹੜਤਾਲ ਜਿਹੜੀ ਹੈ ਸਾਰੀਆਂ ਜਥੇਬੰਦੀਆਂ ਨੇ ਉਹ ਸ਼ੁਰੂ ਕੀਤੀ ਹੋਈ ਹੈ। ਇਹਦੇ ਨਾਲ ਸੇਵਾਵਾਂ ਤਾਂ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ। ਇੱਕ ਤਾਂ ਦਫ਼ਤਰ ਦਾ ਜਿਹੜਾ ਕੰਮ ਹੈ ਉਹ ਪ੍ਰਭਾਵਿਤ ਹੋ ਰਿਹਾ ਹੈ, ਦੂਸਰੇ ਪਾਸੇ ਜਿਹੜੀਆਂ ਫੀਲਡ ਦੇ ਵਿੱਚ ਜਾਣ ਵਾਲੀਆਂ ਸੇਵਾਵਾਂ ਨੇ, ਖਾਸ ਕਰਕੇ ਡੇਂਗੂ ਸਰਵੇ ਵਗੈਰਾ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ ਹੈ। ਬਾਕੀ ਦੀਆਂ ਜਿਹੜੀਆਂ ਲੋਕਾਂ ਨੂੰ ਦਵਾਈ ਬੂਟੀ ਵਾਲੀਆਂ ਜਿਹੜੀਆਂ ਸੇਵਾਵਾਂ ਨੇ ਉਹ ਉਸੇ ਤਰ੍ਹਾਂ ਇੰਨ ਬਿੰਨ ਚੱਲਦੀਆਂ ਰਹਿੰਦੀਆਂ।
ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ?
ਅਗਲਾ ਸੰਘਰਸ਼ ਜਿਹੜਾ ਅਜੇ ਉਹਦੀ ਰੂਪਰੇਖਾ ਜਿਹੜੀ ਆਉਣ ਵਾਲੇ ਦਿਨਾਂ 'ਚ ਹੁਣ ਅਫਸਰਸ਼ਾਹੀ ਦਾ ਸਟੈਂਡ ਦੇਖ ਕੇ ਉਹਨੂੰ ਜਿਹੜਾ ਵਿਉਂਤਣ ਜਾ ਰਹੇ ਹਾਂ ਅਸੀਂ ਜਲਦ।